Power Media Punjab ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਇਸ ਵੇਲੇ ਦੀ ਵੱਡੀ ਖਬਰ, ਸਰਬਸੰਮਤੀ ਨਾਲ ਹੋਈ ਸਰਪੰਚ ਲਾਜਵੰਤ ਸਿੰਘ ਲਾਟੀ ਦੀ ਚੋਣ। ਵਿਧਾਨ ਸਭਾ ਹਲਕਾ ਸ੍ਰੀ ਹਰਗੋਬਿੰਦਪੁਰ ਅਧੀਨ ਆਉਂਦੇ ਪਿੰਡ ਮਚਰਾਏ ਵਿਖੇ ਪੰਚਾਇਤ ਦੀ ਸਰਬਸੰਮਤੀ ਨਾਲ ਚੋਣ ਕੀਤੀ ਗਈ, ਜਿਸ ਵਿੱਚ ਪਿੰਡ ਵਾਸੀਆਂ ਵੱਲੋਂ ਲਾਜਵੰਤ ਸਿੰਘ ਲਾਟੀ ਨੂੰ ਸਰਪੰਚ ਚੁਣ ਲਿਆ ਗਿਆ। ਇਸ ਮੌਕੇ ਮੀਡੀਏ ਨਾਲ ਗੱਲਬਾਤ ਕਰਦਿਆਂ ਨਵ ਨਿਯੁਕਤ ਸਰਪੰਚ ਲਾਜਵੰਤ ਸਿੰਘ ਲਾਟੀ ਮਚਰਾਵਾਂ ਨੇ ਸਮੂਹ ਪਿੰਡ ਵਾਸੀਆਂ ਦਾ ਧੰਨਵਾਦ ਕਰਦਿਆਂ ਆਖਿਆ ਕਿ ਮੈਂ ਪਿੰਡ ਵਾਲਿਆਂ ਦਾ ਹਮੇਸ਼ਾ ਰਿਣੀ ਰਹਾਂਗਾ, ਜਿਨ੍ਹਾਂ ਮੈਨੂੰ ਨਿਮਾਣੇ ਨੂੰ ਪਿੰਡ ਦਾ ਸਰਪੰਚ ਬਣਾ ਕੇ ਮਾਣ ਬਖਸ਼ਿਆ ਹੈ। ਉਨ੍ਹਾਂ ਆਖਿਆ ਕਿ ਪਿੰਡ ਦੇ ਰਹਿੰਦੇ ਵਿਕਾਸ ਕਾਰਜਾਂ ਨੂੰ ਕਰਨ ਵਿੱਚ ਕੋਈ ਕਸਰ ਨਹੀਂ ਛੱਡਾਂਗਾ। ਇਸ ਮੌਕੇ ਪਿੰਡ ਦੇ ਮੋਹਤਬਰ ਵਿਅਕਤੀਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਦੇਖੋ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਸਾਡੇ ਪੱਤਰਕਾਰ ਡਾਕਟਰ ਨਰਿੰਦਰ ਕੁਮਾਰ ਦੇ ਨਾਲ ਜਗੀਰ ਮੰਡ ਦੀ ਖਾਸ ਰਿਪੋਰਟ।
ਆਪ ਜੀ ਨੇ ਜਿਸ ਤਰ੍ਹਾਂ ਦੱਸਿਆ ਹੁਣ ਵੀ ਸਰਬਸੰਮਤੀ ਦੇ ਨਾਲ ਲਾਜਵੰਤ ਨੂੰ ਸਰਪੰਚ ਚੁਣਿਆ ਗਿਆ, ਇਹ ਸਾਡੇ ਪਿੰਡ ਲਈ ਬਹੁਤ ਮਾਣ ਵਾਲੀ ਗੱਲ ਹੈ। ਮੈਂ ਇਸ ਤੋਂ ਪਿੱਛੇ ਵੀ ਜਾਵਾਂ, ਜਿਹੜੀ ਸਾਡੀ ਪਿਛਲੀ ਪੰਚਾਇਤ ਸੀ, ਉਹ ਵੀ ਅਸੀਂ ਇਸ ਤਰ੍ਹਾਂ ਹੀ ਬੈਠ ਕੇ ਸਾਰੇ ਪਿੰਡ ਨੇ ਸੰਮਤੀ ਦੇ ਨਾਲ ਹੀ ਚੁਣੀ ਸੀ। ਸੋ ਇਹ ਪਹਿਲੀ ਵਾਰੀ ਨਹੀਂ ਸਾਡੇ ਪਿੰਡ 'ਚ, ਦੂਜੀ ਵਾਰੀ ਹੋਇਆ। ਸੋ ਮਹਾਰਾਜ ਕਿਰਪਾ ਕਰੇ। ਜਿਸ ਤਰ੍ਹਾਂ ਆਪਣਾ ਐਡੀ ਨੇ ਦੱਸਿਆ, ਜੱਸ ਨੇ ਦੱਸਿਆ ਕਿ ਮੇਨ ਮੁੱਦਾ ਸਾਡੇ ਪਾਣੀ ਦਾ, ਪਾਣੀ ਦਾ ਤੇ ਪੰਜਾਬ ਦਾ ਹੀ ਮੁੱਦਾ। ਸੋ ਜਿਹੜਾ ਪਿੰਡ ਦਾ ਮੁੱਦਾ ਇਹ ਬਹੁਤ ਵੱਡਾ ਵਾ।
ਜੀ।
ਇਸ ਕਰਕੇ ਅਸੀਂ ਪਹਿਲਾਂ ਵੀ ਮੈਂ ਔਰ ਲਾਜਵੰਤ ਕਈ ਵਾਰੀ ਅਸੀਂ ਸਲਾਹ ਕਰ ਚੁੱਕੇ ਹਾਂ ਵੀ ਇਹ ਮੁੱਦਾ ਆਪਾਂ ਜੜ੍ਹਾਂ ਤੋਂ ਖਤਮ ਕਰਨਾ ਔਰ ਇਦਾਂ ਦਾ ਵਿਕਾਸ ਕਰਾਂਗੇ ਪਿੰਡ ਦਾ ਕਿ ਤੁਸੀਂ ਲੋਕ ਸਾਡੀ ਮਿਸਾਲ ਦਿਓ।
ਪੰਜਾਬ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਾਣੀ ਵਾਸਤੇ ਪੰਜਾਬ ਸਾਰੇ ਨੂੰ ਮੈਂ ਅਪੀਲ ਕਰਦਾ ਕਿ ਪਾਣੀ ਦਾ ਜਿਹੜਾ ਸੰਕਟ ਆਉਣ ਵਾਲੇ ਦਿਨਾਂ 'ਚ ਬਹੁਤ ਡੂੰਘਾ ਵਾ। ਸਾਨੂੰ ਇਕੱਲੇ ਇਕੱਲੇ ਜੀਅ ਨੂੰ ਹਰ ਰੋਜ਼ ਪਾਣੀ ਜਿਹੜਾ ਕਿ ਨਹੀਂ ਉਹਦੇ ਉਹਦਾ ਬਚਾਅ ਕਰਨਾ ਚਾਹੀਦਾ। ਉਹ ਕਿਸ ਤਰ੍ਹਾਂ ਕਰਨਾ ਚਾਹੀਦਾ ਸਾਨੂੰ ਆਪ ਹੀ ਪਤਾ। ਸੋ ਹਰ ਰੋਜ਼ ਕਰੀਏ ਤੇ ਚੰਗੇ ਰਹਾਂਗੇ।
ਦੀ ਜਿਹੜੀ ਆ ਪਿੰਡ ਵੱਲੋਂ ਕਰਵਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਉਪਰਾਲਾ ਆ, ਮਤਲਬ ਜਿਹੜੀ ਸਰਬਸੰਮਤੀ ਆ, ਇੱਕ ਤੇ ਪੈਸੇ ਦੀ ਖਾਊ ਖਰਾਬੀ, ਇੱਕ ਦੂਜਾ ਆ ਵੀ ਸਾਰਿਆਂ ਦਾ ਭਾਈਚਾਰਾ ਜਿਹੜਾ ਉਹ ਇਕੱਠਾ ਰਹਿੰਦਾ।
ਜੀ। ਜੀ। ਜੀ।
ਸਾਲ ਸਾਲ ਦੋ ਦੋ ਸਾਲ ਇੱਕ ਦੂਜੇ ਨਾਲ ਐਵੇਂ ਬਿਨਾਂ ਮਤਲਬ ਤੋਂ ਮੂੰਹ ਵੱਟੇ ਰਹਿੰਦੇ ਇਲੈਕਸ਼ਨਾਂ ਦਾ ਕਰਕੇ।
ਜੀ।
ਇਸ ਕਰਕੇ ਪੂਰੇ ਪਿੰਡ ਦੇ ਵੱਲੋਂ ਸਲਾਹ ਕਰਕੇ ਸਾਰਾ ਲਾਜਵੰਤ ਦਾ ਨਾਂ ਜਿਹੜਾ ਉਹ ਦਿੱਤਾ ਗਿਆ ਤੇ ਸਾਰਿਆਂ ਨੂੰ ਠੀਕ ਆ, ਵਧੀਆ।
ਜੀ। ਜੀ। ਪੰਜਾਬ ਸਰਕਾਰ ਵੱਲੋਂ ਵੱਲੋਂ ਜਿਹੜੀ ਸਰਬਸੰਮਤੀ ਪੰਚਾਇਤ ਹੈ, ਪੰਜ ਲੱਖ ਰੁਪਏ ਉਹਨਾਂ ਨੇ ਅਨਾਉਂਸ ਕੀਤਾ ਆ, ਉਹ ਕਿੱਥੇ ਲਗਾਉਣ ਦੀ ਉਮੀਦ ਰੱਖਦੇ ਤੁਸੀਂ?
ਜੀ। ਵੇਖੋ ਜੀ, ਬਾਕੀ ਤਕਰੀਬਨ ਆਲਮੋਸਟ ਸਾਡੀ ਪਹਿਲੀ ਪੰਚਾਇਤ ਜਿਹੜੀ ਉਹ ਸਾਰੇ ਪੈਸੇ ਲੱਗੇ ਹੋਏ ਆ, ਤਕਰੀਬਨ ਗਲੀਆਂ ਨਾਲੀਆਂ ਸਾਰੀਆਂ ਬਣੀਆਂ ਹੋਈਆਂ।
ਜੀ।
ਜਿਹੜਾ ਹੁਣ ਜਿਹੜਾ ਨਵਾਂ ਇੱਕ ਮੇਨ ਮੁੱਦਾ ਜਿੱਦਾਂ ਦੱਸਿਆ ਕਿ ਛੱਪੜ ਦਾ ਸਾਡਾ, ਉਹ ਛੱਪੜ ਹੀ ਪਵਾਇਆ ਕਈ ਵਾਰੀ ਆ, ਲੇਕਿਨ ਉਹਦੀ ਅਜੇ ਤੱਕ ਕੋਈ ਗ੍ਰਾਂਟ ਨਹੀਂ ਆ ਸਕੀ।
ਜੀ। ਜੀ।
ਇਸ ਕਰਕੇ ਉਹਦਾ ਕੰਮ ਰਹਿੰਦਾ, ਗੰਦਾ ਪਾਣੀ ਆ ਲੋਕਾਂ ਦੇ ਘਰਾਂ 'ਚ ਬੋਰਾਂ ਦੇ ਥਰੂ ਜਾਂਦਾ।
ਜੀ। ਜੀ।
ਇਸ ਕਰਕੇ ਪਹਿਲ ਛੱਪੜ ਨੂੰ ਹੀ ਦਿੱਤੀ ਜਾਏਗੀ, ਬਾਕੀ ਸਲਾਹ ਕਰਕੇ ਸਾਰਿਆਂ ਦੇ ਨਾਲ ਜੋ ਵੀ ਹੋਊਗਾ ਵਿਕਾਸ ਪਿੰਡ ਤੇ ਲਾਇਆ ਜਾਊ।
ਤੁਸੀਂ ਸਰਪੰਚ ਸੀਗੇ, ਅੱਜ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਆ, ਲਾਟੀ ਭਾਈ ਨੂੰ ਸਰਪੰਚ ਬਣਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੇਰੀ ਦਿਲੀ ਤਮੰਨਾ ਸੀ ਕਿ ਲਾਜਵੰਤ ਸਰਪੰਚ ਬਣੇ, ਉਹ ਅੱਜ ਪੂਰੀ ਹੋਈ ਹੈ।
ਜੀ। ਇਹਨਾਂ ਵਿੱਚ ਕੀ ਖਾਸੀਅਤ ਤੁਹਾਨੂੰ ਨਜ਼ਰ ਆਈ ਜਿਹੜਾ ਤੁਸੀਂ ਇਹਨਾਂ ਨੂੰ ਚੁਣਿਆ?
ਯਾਰਾਂ ਦਾ ਯਾਰ ਆ, ਭਰੋਸੇਯੋਗ ਆ, ਇਸ ਲਈ ਮੈਂ ਸੋਚਿਆ ਵੀ ਇਹੋ ਹੀ ਸਹੀ ਆ।
ਜੀ। ਜੀ। ਇਹਨਾਂ ਦੇ ਕਾਰਜਕਾਲ ਤੋਂ ਕੀ ਉਮੀਦਾਂ ਰੱਖਦੇ ਹੋ ਤੁਸੀਂ?
ਪੂਰਾ ਵਿਕਾਸ ਕਰਾਊਗਾ ਜੀ। ਛੱਪੜ ਦਾ ਸਾਡਾ ਕੋਈ ਕੰਮ ਨਹੀਂ ਕਰਾ ਸਕਿਆ, ਆਸ ਆ ਕਿ ਲਾਜਵੰਤ ਹੀ ਪੂਰਾ ਕੰਮ ਕਰਾਏਗਾ, ਬਾਕੀ ਵੀ ਵਿਕਾਸ ਕਰੇਗਾ ਜੀ।
ਜੀ। ਸਰਬਸੰਮਤੀ ਨਾਲ ਪਿੰਡ ਵੱਲੋਂ ਪੰਚਾਇਤ ਚੁਣੀ ਗਈ ਹੈ, ਤੁਹਾਨੂੰ ਸਰਪੰਚ ਚੁਣਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦਾ ਕੋਟ ਕੋਟਣ ਧੰਨਵਾਦ ਕਰਦਾ। ਉਸ ਤੋਂ ਬਾਅਦ ਆਪਣੇ ਪਿੰਡ ਦੇ ਸਮੂਹ ਹੀ ਮੋਤਬਾਰ, ਸਮੂਹ ਹੀ ਨਗਰ ਨਿਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਉੱਤੇ ਵਿਸ਼ਵਾਸ ਪ੍ਰਗਟ ਕਰਕੇ ਇਹ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ, ਔਰ ਮੈਂ ਇਹ ਯਕੀਨ ਦਿਵਾਉਣਾ ਕਿ ਮੈਂ ਆਪਣੇ ਤਨ ਮਨ ਦੇ ਨਾਲ ਜੋ ਇਹ ਜ਼ਿੰਮੇਵਾਰੀ ਮਿਲੀ ਹੈ, ਇਹਨੂੰ ਤਨਦੇਹੀ ਨਾਲ ਨਿਭਾਵਾਂਗਾ।
ਆਉਣ ਵਾਲੇ ਸਮੇਂ ਵਿੱਚ ਕੀ ਕੀ ਤੁਹਾਡੇ ਵਿਕਾਸ ਮੁੱਦੇ ਰਹਿਣਗੇ?
ਸਾਡੇ ਜੀ ਸਭ ਤੋਂ ਪਹਿਲਾਂ ਸਾਡੇ ਪਹਿਲੇ ਸਰਪੰਚ ਸਾਹਿਬ ਹੋਣਾ ਜੋ ਗਲੀਆਂ ਨਾਲੀਆਂ ਸਾਡੀਆਂ ਬਹੁਤ ਵਧੀਆ ਕੰਪਲੀਟ ਨੇ, ਕੰਕਰੀਟ ਪਏ ਨੇ। ਸਾਡੇ ਪਿੰਡ ਵਿੱਚ ਸਭ ਤੋਂ ਪਹਿਲ ਜਿਹੜੀ ਉਹ ਛੱਪੜ ਦੀ ਸਫਾਈ ਹੈ, ਉਹ ਸਮੂਹ ਹੀ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਜਲਦੀ ਹੀ ਅਸੀਂ ਉਹ ਕੰਮ ਸ਼ੁਰੂ ਕਰਵਾ ਕੇ ਛੱਪੜ ਦੀ ਸਫਾਈ ਕਰਵਾਵਾਂਗੇ।
ਪਿੰਡ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਪਿੰਡ ਵਾਸਤੇ ਇਹੀ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਪਹਿਲਾਂ ਇੱਕ ਦੂਜੇ ਦਾ ਪਿਆਰ, ਵਿਸ਼ਵਾਸ ਜਾਂ ਇੱਕ ਦੂਜੇ ਦੀ ਸਾਡੀ ਸਦਭਾਵਨਾ ਹੈ, ਉਹ ਪ੍ਰਮਾਤਮਾ ਇਸ ਤਰ੍ਹਾਂ ਹੀ ਬਣਾਈ ਰੱਖੇ ਤਾਂ ਜੋ ਅਸੀਂ ਆਪਣੇ ਪਿੰਡ ਦਾ ਵਿਕਾਸ ਕਰ ਸਕੀਏ ਔਰ ਇੱਕ ਦੂਜੇ ਦੀ ਖੁਸ਼ੀ ਗਮੀ ਦੇ ਭਾਈਵਾਲ ਬਣ ਸਕੀਏ।
ਧੰਨਵਾਦ।
ਧੰਨਵਾਦ।